ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸਦੇ ਹੀ ਰਾਵੀ ਦਰਿਆ ਦੇ ਵਿੱਚ ਅੱਜ ਇੱਕ ਨੌਜਵਾਨ ਜਿਸ ਦਾ ਨਾਮ ਬਲਜੀਤ ਸਿੰਘ ਹੈ, ਉਸ ਦੀ ਲਾਸ਼ ਜਿਹੜੀ ਹੈ ਬਰਾਮਦ ਹੋਈ ਸੀ ਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਤੇ ਇੱਕ ਵੱਡੀ ਕੜੀ ਜਿਹੜੀ ਹੈ ਪੁਲਿਸ ਦੇ ਵੱਲੋਂ ਖੋਲੀ ਗਈ ਹੈ ਇਸ ਮਾਮਲੇ ਦੇ ਚਲਦੇ। ਦੱਸਦੇ ਹੀ ਬਲਜੀਤ ਸਿੰਘ ਜਿਹੜਾ ਹੈ ਘਰ ਦੇ ਪਰਿਵਾਰ ਦੇ ਸਦੱਸਿਆ ਜਿਹੜੇ ਨੇ ਉਹਨਾਂ ਦੇ ਮੁਤਾਬਿਕ ਨਗਰ ਕੀਰਤਨ ਦਾ ਕਹਿ ਕੇ 4 ਤਰੀਕ ਤੋਂ ਘਰੋਂ ਬਾਹਰ ਨਿਕਲਿਆ ਸੀ ਤੇ ਫਿਰ ਘਰ ਵਾਪਸ ਨਹੀਂ ਪਰਤਿਆ ਤੇ ਉੱਥੇ ਹੀ ਪਰਿਵਾਰ ਨੇ ਜਿਹੜੀ ਆ ਪੁਲਿਸ ਨੂੰ ਦਿੱਤੇ ਬਿਆਨਾਂ 'ਚ ਜਿਹੜੀ ਕਤਲ ਦੀ ਆਸ਼ੰਕਾ ਉਹ ਵੀ ਜਤਾਈ ਸੀ ਤੇ ਪੁਲਿਸ ਨੇ ਜਿਹੜਾ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਕੇਸ ਦੀ ਜਿਹੜੀ ਹੈ ਜਾਂਚ ਪੜਤਾਲ ਕੀਤੀ ਤੇ ਜਿਸ ਦੌਰਾਨ ਇਹ ਪਤਾ ਲੱਗਿਆ ਹੈ ਕਿ ਪ੍ਰੇਮ ਸੰਬੰਧਾਂ ਦੇ ਚਲਦੇ ਤਿੰਨ ਨੌਜਵਾਨ ਜਿਹੜੇ ਨੇ ਇਸ ਦੇ ਦੋਸਤ ਸੀ, ਉਹਨਾਂ ਦੇ ਵੱਲੋਂ ਇਸ ਨੂੰ ਪਹਿਲਾਂ ਘਰੋਂ ਬੁਲਾਇਆ ਜਾਂਦਾ ਹੈ ਤਾਂ ਫਿਰ ਜਿਹੜਾ ਹੈ ਸ਼ਰਾਬ ਪਿਲਾਈ ਜਾਂਦੀ ਹੈ, ਉਸ ਤੋਂ ਬਾਅਦ ਜ਼ਬਰਦਸਤੀ ਦੇ ਨਾਲ ਇਸ ਦੇ ਹੱਥ ਪੈਰ ਬੰਨ੍ਹ ਕੇ ਇਸ ਦਾ ਗਲਾ ਜਿਹੜਾ ਹੈ ਉਹ ਘੋਟ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਜਿਹੜਾ ਹੈ ਬਲਜੀਤ ਸਿੰਘ ਨੂੰ ਗਲਾ ਘੋਟਣ ਤੋਂ ਬਾਅਦ, ਉਸ ਦਾ ਕਤਲ ਕਰਨ ਤੋਂ ਬਾਅਦ ਵਗਦੀ ਰਾਵੀ ਦੇ ਵਿੱਚ ਜਿਹੜਾ ਇਸ ਦੀ ਲਾਸ਼ ਨੂੰ ਸੁੱਟ ਦਿੱਤਾ ਜਾਂਦਾ ਹੈ ਤੇ ਪੁਲਿਸ ਨੇ ਜਿਹੜਾ ਹੈ ਤਕਨੀਕੀ ਮਦਦ ਦੇ ਨਾਲ ਜਦੋਂ ਮੋਬਾਈਲ ਫੋਨ ਜਿਹੜਾ ਹੈ ਬਲਜੀਤ ਸਿੰਘ ਦਾ ਟਰੇਸ ਕੀਤਾ ਤਾਂ ਇਹਨਾਂ ਤਿੰਨਾਂ ਨੌਜਵਾਨਾਂ ਦੇ ਨਾਮ ਜਿਹੜੇ ਨੇ ਉਹ ਸਾਹਮਣੇ ਆਏ, ਜਿਸ ਦੇ ਚਲਦੇ ਅੱਜ ਲਾਸ਼ ਨੂੰ ਜਿਹੜਾ ਹੈ ਵਗਦੀ ਰਾਵੀ ਤੋਂ ਬਰਾਮਦ ਕੀਤਾ ਗਿਆ ਹੈ ਤੇ ਉੱਥੇ ਹੀ ਪੁਲਿਸ ਨੇ ਇਹਨਾਂ ਤਿੰਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਆ ਡੀਐਸਪੀ ਲਖਵਿੰਦਰ ਸਿੰਘ ਰੰਧਾਵਾ ਦੇ ਨਾਲ, ਹੋਰ ਕੀ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਸਾਡੇ ਨਾਲ, ਆਓ ਦੇਖ ਲੈਂਦੇ ਹਾਂ।
ਸਰ।
ਮਿਤੀ 6/1/25 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ। ਨਿਚਲੀ ਬੜੋਈ ਤੋਂ ਮੁਖਤਿਆਰ ਸਿੰਘ ਨੇ ਆ ਕੇ ਦੱਸਿਆ ਕਿ ਮੇਰਾ ਬੇਟਾ ਬਲਜੀਤ ਸਿੰਘ, ਜੋ ਉਹਦੀ ਉਮਰ 21-22 ਸਾਲ ਹੈ, ਘਰੋਂ ਨਗਰ ਕੀਰਤਨ ਲਈ ਗਿਆ ਪਰ ਵਾਪਸ ਨਹੀਂ ਆਇਆ। ਉਸੇ ਦੌਰਾਨ ਉਹਨਾਂ ਦਾ ਡੀਡੀ ਐਂਟਰੀ ਜਾਰੀ ਕਰਕੇ ਸਹਾਰ ਸ਼ੋਰੋਗੋਗਾ ਜਾਰੀ ਕੀਤਾ ਗਿਆ ਤੇ ਜਿਹੜਾ ਉਹਦਾ ਮੋਬਾਈਲ ਨੰਬਰ ਸੀ ਉਹਨੂੰ ਟੈਕਨੀਕਲ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਗਿਆ। ਜਿਹੜੇ ਉਹਦੇ ਲਾਸਟ ਨੰਬਰ ਹੈਗੇ ਸੀਗੇ, ਜਿੱਥੇ ਉਹਦੀ ਲਾਸਟ ਲੋਕੇਸ਼ਨ ਆਈ ਹੈ, ਉਹ ਸਾਰਾ ਚੈੱਕ ਕਰਨ ਤੇ ਜਿਹੜੇ ਉੱਧਰ ਦੇ ਬੰਦਿਆਂ ਦੇ ਕੋਈ ਨੰਬਰ ਸਾਨੂੰ ਮਿਲੇ, ਉਹਨਾਂ ਕੋਲੋਂ ਜਦੋਂ ਅਸੀਂ ਵੈਰੀਫਾਈ ਕੀਤਾ, ਵੈਰੀਫਾਈ ਕਰਨ ਤੋਂ ਬਾਅਦ ਅਸੀਂ ਕੱਲ੍ਹ ਇੱਕ ਮੁਕੱਦਮਾ ਨੰਬਰ 2 ਜਿਹੜਾ ਦਰਜ ਕੀਤਾ ਹੈ ਥਾਣਾ ਸ਼ਾਹਪੁਰ ਕੰਡੀ ਦੇ ਵਿੱਚ, ਅੰਡਰ ਸੈਕਸ਼ਨ ਜਿਹੜਾ 364 ਦੇ ਵਿੱਚ ਦਰਜ ਕੀਤਾ ਸੀਗਾ, 34 ਆਈਪੀਸੀ ਦੇ। ਬਟ ਜਦੋਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਨਾਲ ਲੈ ਕੇ ਉੱਥੋਂ ਤੇ ਜਿਹੜਾ ਵਾ ਤਿੰਨ ਬੰਦਿਆਂ ਨੇ ਉਹਦਾ ਕਤਲ ਕਰ ਦਿੱਤਾ। ਤਫਤੀਸ਼ ਦੌਰਾਨ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੇ ਆਪਸ ਵਿੱਚ ਦੋਸਤ ਸੀਗੇ ਤੇ ਇਹਨੂੰ ਨਾਲ ਲੈ ਕੇ ਆਏ ਤੇ ਆ ਕੇ ਇਹਨਾਂ ਇਕੱਠਿਆਂ ਪਹਿਲੋਂ ਸ਼ਰਾਬ ਪੀਤੀ ਹੈ। ਇੱਥੇ ਸਿਵਾ ਸਟੋਨ ਕ੍ਰੈਸ਼ਰ ਹੈ ਜਿਹੜਾ ਬੇਆਬਾਦ ਪਿਆ, ਉੱਥੇ ਸ਼ਰਾਬ ਪੀ ਕੇ ਇਹਨੂੰ ਇਹਦੇ ਹੱਥ ਪੈਰ ਬੰਨ੍ਹ ਕੇ, ਇਹਨੂੰ ਕੁਰਸੀ ਦੇ ਵਿੱਚ ਬੰਨ੍ਹ ਕੇ ਤੇ ਇਹਦੇ ਰੱਸੀ ਦੇ ਨਾਲ ਜਿਹੜਾ ਇਹਦਾ ਗਲਾ ਘੁੱਟ ਦਿੱਤਾ। ਗਲਾ ਘੁੱਟਣ ਤੋਂ ਬਾਅਦ ਇਹਨਾਂ ਤਿੰਨਾਂ ਜਾਣਿਆਂ ਨੇ ਜਿਹੜਾ ਵਾ ਉਹਨੂੰ ਦਰਿਆ ਰਾਵੀ ਦੇ ਥੱਲੇ ਜਿਹੜਾ ਝਾੜੀਆਂ ਵਿੱਚ ਸੁੱਟ ਦਿੱਤਾ। ਜਿਹੜਾ ਅੱਜ ਇਹਨਾਂ ਨੂੰ ਉੱਥੇ ਮੌਕੇ ਤੇ ਲੈ ਜਾ ਕੇ ਇਹਦੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਇਹ ਲਾਸ਼ ਰਿਕਵਰ ਕੀਤੀ ਹੈ ਤੇ ਤਿੰਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ। ਤਿੰਨਾਂ ਦੇ ਨਾਂ ਨੇ ਓਮ ਰਾਜ ਇੱਕ ਦਾ ਨਾਂ, ਦੂਜੇ ਦਾ ਨਾਂ ਦਲਵੀਰ ਕੁਮਾਰ ਹੈ, ਤੀਜੇ ਨਾਂ ਜਸਵੰਤ ਸਿੰਘ ਹੈ। ਤਿੰਨੇ ਜਿਹੜੇ ਸ਼ਹਿਰ ਸੰਨੀ ਥਾਣਾ ਸੁਜਾਨਪੁਰ ਦੇ ਰਹਿਣ ਵਾਲੇ ਨੇ।
ਕਾਰਨ ਕੀ ਹੈ?
ਕਾਰਨ ਇਹਨਾਂ ਦਾ ਐਕਚੁਅਲੀ ਜਿਹੜਾ ਮੇਨ ਦੋਸ਼ੀ ਓਮਰਾਜ ਹੈਗਾ, ਉਹਦੇ ਕਿਸੇ ਲੇਡੀ ਨਾਲ ਰਿਲੇਸ਼ਨ ਸੀਗੇ ਤੇ ਬਲਜੀਤ ਉਹਦਾ ਦੋਸਤ ਸੀਗਾ ਓਮਰਾਜ ਦਾ, ਮਰਨ ਵਾਲਾ ਮੁੰਡਾ। ਉਹਨੂੰ ਇਹ ਸ਼ੱਕ ਸੀ ਕਿ ਜਿਹੜੀ ਲੇਡੀ ਆ ਉਹ ਮੇਰੇ ਨਾਲ 2-3 ਮਹੀਨੇ ਤੋਂ ਗੱਲ ਨਹੀਂ ਕਰ ਰਹੀ ਤੇ ਹੋ ਸਕਦਾ ਵੀ ਇਹ ਬਲਜੀਤ ਉਹਦੇ ਨਾਲ ਰਿਲੇਸ਼ਨ 'ਚ ਆ ਗਿਆ, ਇਸੇ ਰੰਜਿਸ਼ ਦੇ ਵਜ੍ਹਾ ਕਰਕੇ ਉਹਨੂੰ ਜਿਹੜਾ ਇਹਨੇ ਕਤਲ ਕਰ ਦਿੱਤਾ।